ਏ ICICI ਬੈਂਕ ਚ ਜੀ ਤੁਹਾਨੂੰ ਪਤਾ ਤਾਂ ਹੈਗੀ ਆ ਵੀ ਜਿਹੜੇ ਇੱਥੇ ਤਿੰਨ ਬੰਦੇ ਅਣਪਛਾਤੇ ਅੰਦਰ ਆਏ ਇੱਕ ਬੰਦਾ ਜੋ ਦੱਸ ਰਿਹਾ ਬਾਹਰ ਸੀ ਤੇ ਕੈਸ਼ੀਅਰ ਕੋਲ ਆ ਕੇ ਤਾਂ ਉਹਨਾਂ ਨੇ ਰੌਂਡ 12 ਲੱਖ ਅਮਾਉਂਟ ਆ ਉਹ ਲੈ ਕੇ ਗਏ ਆ ਔਰ ਅਸੀਂ ਇਹਦੇ ਚ ਕੇਸ ਰਜਿਸਟਰ ਕਰ ਲਿਆ ਔਰ ਜਿਹੜਾ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਇਹਨੂੰ ਕੁਝ ਹੀ ਘੰਟਿਆਂ ਦੇ ਵਿੱਚ ਪ੍ਰੈਸ ਕਰ ਲਾਂਗੇ ਅੱਛਾ ਸਰ ਇਹ ਜਦੋਂ ਅੰਦਰ ਐਂਟਰ ਹੋਏ ਕਿਹਾ ਜਾਨਕੀ ਦੋ ਜਿਹੜੇ ਅੰਦਰ ਐਂਟਰ ਹੋਏ ਆ ਸਭ ਤੋਂ ਪਹਿਲੇ ਮੈਨੇਜਰ ਨੂੰ ਘੇਰਿਆ ਇਹਨਾਂ ਨੇ ਇਸ ਤਰ੍ਹਾਂ ਇਸ ਤਰ੍ਹਾਂ ਸੀਸੀਟੀਵੀ ਚ ਆਇਆ ਸਭ ਕੁਝ ਦੀ ਦੇਖ ਨਹੀਂ ਹਜੇ ਜਿਹੜੀ ਸੀਸੀਟੀਵੀ ਚ ਜੋ ਐਵੀਡੈਂਸ ਆਈ ਹੈ ਨਾ ਕਿ ਉਹ ਸ਼ੇਅਰ ਤਾਂ ਨਹੀਂ ਕੀਤਾ ਜਾ ਸਕਦਾ ਸਾਡੀ ਇਨਵੈਸਟੀਗੇਸ਼ਨ ਤੇ ਇਫੈਕਟ ਕਰੇਗੀ ਪਰ ਅਸੀਂ ਜੋ ਕੋਈ ਸੀਸੀਟੀਵੀ ਨਹੀਂ ਜਾਂ ਜੋ ਵੀ ਸਾਡੇ ਕੋਲ ਅੰਦਰ ਮੌਕੇ ਦੇ ਪਲੇਸ ਆਫ ਅਕਰੈਂਸ ਤੇ ਜਿੰਨੀ ਐਵੀਡੈਂਸ ਆ ਉਹ ਅਸੀਂ ਦੇਖ ਲਈ ਆ ਔਰ ਲੈ ਲਈ ਆ ਉਹਦੇ ਅਕੋਰਡਿੰਗਲੀ ਅਸੀਂ ਅੱਗੋਂ ਆਪਣੀ ਇਨਵੈਸਟੀਗੇਸ਼ਨ ਕਰਾਂਗੇ ਸਾਰੇ ਕਿੰਨੇ ਲੋਕ ਤਾਂ ਆਪਣੇ ਦੇ ਸੀ ਯਾਰ ਕਿੰਨਾ ਕੋਲ ਸੀਗਾ ਉਹ ਜੇ ਇਨੀਸ਼ially ਜੋ ਪਤਾ ਲੱਗ ਰਿਹਾ ਜੀ ਤਿੰਨ ਬੰਦੇ ਢਾਕਲ ਹੋਏ ਆ ਇੱਕ ਕੋਲ ਵੈਪਨ ਸੀ ਉਹ ਵੀ ਕਲੀਅਰ ਨਹੀਂ ਆਇਆ ਅੱਛਾ ਸਰ ਇੱਕ ਗੱਲ ਹੋਰ ਪੁੱਛੀ ਜਾ ਰਹੀ ਕਿ ਬੈਂਕ ਦੇ ਬਾਹਰ ਸਿਕਿਉਰਿਟੀ ਗਾਰਡ ਨਹੀਂ ਹੈਗਾ ਜੀ ਜ਼ਿਆਦਾਤਰ ਇਸ ਤਰ੍ਹਾਂ ਹੀ ਬੈਂਕ ਨੂੰ ਸ਼ਿਕਾਰ ਕੀਤਾ ਜਾਂਦਾ ਜਿੱਥੇ ਸਿਕਿਉਰਿਟੀ ਗਾਰਡ ਹੈ ਲੱਗਦਾ ਕਿ ਬੈਂਕ ਤਾਂ ਵੀ ਦੂਰ ਹੈ ਹਾਂਜੀ ਸਿਕਿਉਰਿਟੀ ਗਾਰਡ ਤਾਂ ਨਹੀਂ ਹੈ ਜੀ ਉਹਨਾਂ ਨੂੰ ਮੈਂ ਇਹ ਵੀ ਪੁੱਛਿਆ ਵੀ ਜਿਹੜੇ ਬਾਕੀ ਪੈਰਾਮੀਟਰਸ ਹੈਗੇ ਆ ਵੀ ਉਹਦੀ ਸਾਨੂੰ ਰਿਟਰਨ ਰਿਪੋਰਟ ਦਿਓ ਵੀ ਜਿਹੜੇ ਸਿਕਿਉਰਿਟੀ ਦੇ ਰਿਲੇਟਡ ਤੁਹਾਡੇ ਕਿਹੜੇ ਕਿਹੜੇ ਪੈਰਾਮੀਟਰ ਤੁਸੀਂ ਡਾਪ ਕੀਤੇ ਆ ਸਿਕਿਉਰਿਟੀ ਗਾਰਡ ਤਾਂ ਕਲੀਅਰ ਹੈ ਜੀ ਨਹੀਂ ਸੀ ਬਾਕੀ ਸਾਰੇ ਲੋਕ ਅੰਮ੍ਰਿਤਸਰ ਦੇ ਲੋਕੀ ਮੈਂ ਕਿਉਂਕਿ ਉਹੀ ਕਿਸੇ ਨਾ ਇਦਾਂ ਦੀ ਗੋਮੈਨ ਹੈਂਡਲਿੰਗ ਜਾਂ ਅਦਰਵਾਈਜ਼ ਕੁਝ ਨਹੀਂ ਬਿਲਕੁਲ ਸੇਫ ਨੇ ਇਹ ਜਿਹੜੀ ਅਮਾਉਂਟ ਆ ਜੀ ਇਹਨੂੰ ਅਸੀਂ ਕਲੀਅਰ ਕਰ ਸਰ ਕੀ ਉਮੀਦ ਹੈ ਕੱਲ ਤੱਕ ਜਿਹੜੇ ਜੇਲ੍ਹ ਦੇ ਇਲਾਕੇ ਦੇ ਪਿੱਛੇ ਜਾਣ ਦੀ ਤੁਹਾਨੂੰ ਦੱਸਿਆ ਜੀ ਕੁਝ ਘੰਟਿਆਂ ਦੇ ਵਿੱਚ ਹੀ ਅਸੀਂ ਇਹਨੂੰ ਟ੍ਰੇਸ ਕਰਾਂਗੇ ਸਾਡੇ ਕੋਲ ਕਲੂਜ਼ ਹੈਗੇ ਆ ਔਰ ਅਸੀਂ ਬਿਲਕੁਲ ਸਾਡੀਆਂ ਇਨਵੈਸਟੀਗੇਸ਼ਨ ਟੀਮਸ ਮੂਵ ਕਰ ਗਈਆਂ ਇਹਨੂੰ ਬਿਲਕੁਲ ਪ੍ਰੋਫੈਸ਼ਨਲੀ ਔਰ ਥੋਰੋਲੀ ਇਹਨੂੰ ਇਨ ਡੈਪਥ ਜਾ ਕੇ ਅਸੀਂ ਟ੍ਰੇਸ ਕਰਾਂਗੇ ਕਿਹੜੀ ਗੱਡੀ ਦਾ ਇਸਤੇਮਾਲ ਕੀਤਾ ਗਿਆ ਕਹਿੰਦੇ ਆ ਸਾਰਾ ਡਾਇਰੈਕਟ ਕਿਸ ਤਰ੍ਹਾਂ ਆਪਾਂ ਪਤਾ ਕਰੀਏ ਦੇਖੋ ਜੀ ਅਸੀਂ ਸਾਂਝੇ ਕਮਿਸ਼ਨੇਟ ਦੀ ਗੱਲ ਕਰੀਏ ਹੁਣ ਤੱਕ ਜਿੰਨਾ ਵੀ ਕ੍ਰਾਈਮ ਹੋਇਆ ਤੁਸੀਂ ਵੀ ਸਾਨੂੰ ਟਾਈਮ ਟੂ ਟਾਈਮ ਮਿਲਦੇ ਹੋ ਅਸੀਂ ਉਹਨਾਂ ਟਾਈਮ ਟ੍ਰੇਸ ਕਰਦੇ ਰਹੇ ਇਹ ਵੀ ਟ੍ਰੇਸ ਹੋਏਗਾ ਜੀ ਥੈਂਕ ਯੂ ਜੀ ਬਿਲਕੁਲ ਉਮੀਦ